ਜੀ ਪ੍ਰਧਾਨ ਜੀ, ਕੀ ਨਾਮ ਹੈ ਤੁਹਾਡਾ ਤੇ ਇੱਥੇ ਪ੍ਰਦਰਸ਼ਨ ਕਰ ਰਹੇ ਹੋ, ਇੱਕ ਡੀਐਸਪੀ ਦੀ ਵੀਡੀਓ ਵਾਇਰਲ ਹੋ ਰਹੀ ਹੈ ਜੋ ਲੱਤ ਮਾਰ ਰਹੇ ਹੋ, ਕਾਰਨ ਕੀ ਹੈ?
ਮੇਰਾ ਨਾਮ ਮੋਹਨ ਸਿੰਘ ਹੈ ਜੀ, ਪੰਜਾਬ ਪ੍ਰਦੇਸ਼ ਪੱਲੇਦਾਰ ਮਜ਼ਦੂਰ ਯੂਨੀਅਨ ਦਾ ਮੈਂ ਸੰਗਠਨ ਦਾ ਚੇਅਰਮੈਨ ਹੈ ਪੰਜਾਬ। ਜਿਹੜੀ ਜੀ ਡੀਐਸਪੀ ਸਾਹਿਬ ਨੇ ਲੱਤ ਮਾਰੀ ਹੈ, ਉਹ ਕਹਿੰਦੇ ਵੀ ਤੁਹਾਨੂੰ ਹੱਕ ਹੀ ਨਹੀਂ ਹੈ ਇੱਥੇ ਆਉਣ ਦਾ। ਤਾਂ ਅਸੀਂ ਉਹਨਾਂ ਨੂੰ ਬੇਨਤੀ ਕਰੀ ਵੀ ਅਸੀਂ ਜੀ ਪੰਜਾਬ ਦੇ ਨਾਗਰਿਕ ਹੈ, ਅਸੀਂ ਆਪਣੀ ਹੱਕੀ ਮੰਗਾਂ ਖਾਤਰ ਇੱਥੇ ਆਏ ਹਾਂ। ਸਾਨੂੰ ਕਿਹੜਾ ਸ਼ੌਂਕ ਹੈ ਕਿ ਅਸੀਂ ਇੰਨੀ ਕੜਾਕੇ ਦੀ ਠੰਡ ਵਿੱਚ ਇੱਥੇ ਬੈਠੇ ਹਾਂ, ਅਸੀਂ ਮਜਬੂਰੀ ਕਾਰਨ ਬੈਠੇ ਹਾਂ ਸਰ। ਤਾਂ ਜਦੋਂ ਸਾਡੇ ਵਰਕਰਾਂ ਨੇ ਇਸ ਪ੍ਰਤੀ ਪ੍ਰਸ਼ਾਸਨ ਪ੍ਰਤੀ ਮੁਰਦਾਬਾਦ ਕੀਤੀ ਤਾਂ ਉਹਨਾਂ ਨੇ ਸਾਡੇ ਸਪੀਕਰ ਤੇ ਆਣ ਕੇ ਲੱਤ ਮਾਰੀ, ਲੱਤ ਮਾਰੀ ਤੇ ਨਾਲੇ ਗਾਲਾਂ ਕੱਢੀਆਂ, ਦੋ ਕੁ ਗਾਲਾਂ ਕੱਢੀਆਂ ਉਹਨਾਂ ਨੇ, ਕਹਿੰਦਾ ਭੈਣ ਦੀ ਲੰਨ ਇਹਨਾਂ ਦੀ ਵੀ ਇੱਥੇ ਸਪੀਕਰ ਲਾਈ ਜਾਂਦੇ ਨੇ। ਇਸ ਕਰਕੇ ਅਸੀਂ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਲਾ ਰਹੇ ਸੀ, ਅਸੀਂ ਤਾਂ ਪੁਲਿਸ ਦੇ ਨਾਅਰੇ ਹੀ ਨਹੀਂ ਲਾ ਰਹੇ ਸੀ, ਕਿਉਂਕਿ ਸਾਡਾ ਹੱਕ ਹੈ, ਅਸੀਂ ਆਪਣੇ ਹੱਕਾਂ ਦੇ ਖਾਤਰ ਇੱਥੇ ਆਏ ਹੋਏ ਹਾਂ। ਮੈਂ ਤੁਹਾਨੂੰ ਚੇਤੇ ਕਰਾ ਦੇਣਾ ਚਾਹੁੰਦਾ, ਸਾਡੇ ਪਾਤੜਾਂ ਸਮਾਣੇ ਡਿਪੂ ਦੀ 2015 ਦੀ ਪੇਮੈਂਟ 10 ਨੌਹਾਂ ਦੀ ਕਰੀ ਹੋਈ ਕਿਰਤ ਦੀ 2015 ਦੀ, ਅੱਜ 24 ਹੋ ਗਿਆ, 8 ਸਾਲ ਦੀ ਪੇਮੈਂਟ ਇੱਥੇ ਫੂਡ ਸਪਲਾਈ ਮਹਿਕਮੇ ਕੋਲ ਅਨਾਜ ਭਵਨ ਚੰਡੀਗੜ੍ਹ 39 ਸੈਕਟਰ ਦੇ ਵਿੱਚ ਅਫਸਰਸ਼ਾਹੀ ਬੈਠੀ ਹੈ, ਇਹਨਾਂ ਦੇ ਕੋਲ ਪਈ ਹੈ। ਅਸੀਂ ਇੱਥੇ ਹੀ ਆਪਣੇ ਹੱਕ ਮੰਗਣ ਆਵਾਂਗੇ ਜੀ।
ਕਿਉਂ ਡੀਐਸਪੀ ਸਾਹਿਬ ਦਾ ਇਹੋ ਜਿਹਾ ਗੁੱਸਾ ਕਿਉਂ? ਚੰਡੀਗੜ੍ਹ ਦੇ ਡੀਐਸਪੀ ਦਾ ਕੀ ਅਜਿਹਾ ਕਹਿਤਾ ਤੁਸੀਂ ਉਹਨਾਂ ਨੂੰ?
ਨਹੀਂ, ਅਸੀਂ ਤਾਂ ਕੁਝ ਵੀ ਨਹੀਂ ਕਿਹਾ ਜੀ। ਇਹਨੇ ਸਾਨੂੰ ਹੁਣੇ ਦੀ ਗੱਲ ਹੈ ਜੀ, ਘੰਟਾ ਪਹਿਲਾਂ ਦੀ, ਸਾਨੂੰ ਕਿਹਾ ਤੁਸੀਂ ਡਿਸਪਲਿਨ 'ਚ ਰਹੋ। ਅਸੀਂ ਸੜਕ ਤੇ ਆ ਰਹੇ ਸੀ, ਸਾਡੇ ਸਾਰੇ ਵਰਕਰਾਂ ਨੇ, ਟ੍ਰੈਫਿਕ ਜਾਮ ਹੋ ਗਈ ਸੀ ਪਿੱਛੇ, ਤਾਂ ਉਹਨਾਂ ਨੇ ਆਣ ਕੇ ਕਿਹਾ ਵੀ ਐ ਨਾ ਕਰੋ ਤੁਸੀਂ, ਤੁਸੀਂ ਇੱਕ ਸਾਈਡ ਖੋਲ੍ਹ ਦਿਓ। ਤਾਂ ਉਹਨਾਂ ਨੂੰ ਇਹ ਗੱਲ ਕਹਿਣ ਨਹੀਂ ਦਈ, ਨਾਲ ਦੀ ਨਾਲ ਅਸੀਂ ਸਾਈਡ ਖੋਲ੍ਹ ਕੇ ਉਹ ਇੱਕ ਜਿਹੜੀ ਟ੍ਰੈਫਿਕ ਜਾਮ ਹੋਈ ਸੀ ਉਹ ਟ੍ਰੈਫਿਕ ਵੀ ਚਲਾ ਦਿੱਤੀ। ਇਸ ਕਰਕੇ ਪਤਾ ਨਹੀਂ ਤਾਂ ਇਹ ਸਮਝ ਗਏ ਵੀ ਅਸੀਂ ਜੋ ਕਹਿੰਦੇ ਆ ਉਹ ਨਾਲ ਦੀ ਨਾਲ ਇਹ ਮੰਨ ਲੈਂਦੇ ਆ। ਅਸੀਂ ਜਿਹੜਾ ਮਜ਼ਦੂਰ ਹੈ, ਮਜ਼ਦੂਰ ਕਹਿੰਦਾ ਵੀ ਅਸੀਂ ਤਾਂ ਹਰਾਸਮੈਂਟ ਹੋ ਰਹੇ ਹਾਂ, ਵੀ ਕੋਈ ਸਾਡੇ ਕਾਰਨ ਆਮ ਜਨਤਾ ਪਰੇਸ਼ਾਨ ਨਾ ਹੋਵੇ।
ਠੀਕ ਹੈ।
ਇਸ ਕਰਕੇ ਅਸੀਂ ਡਿਸਪਲਿਨ 'ਚ ਰਹਿ ਕੇ ਆਪਣਾ ਜੋ ਸੰਘਰਸ਼ ਸੀ ਉਹ ਜਾਰੀ ਰੱਖਿਆ ਹੋਇਆ ਹੈ। ਪਰ ਪੁਲਿਸ ਪ੍ਰਸ਼ਾਸਨ ਦਾ ਡੀਐਸਪੀ ਇਹ ਵੱਡਾ ਹੰਕਾਰੀ ਜੇ ਕਹਿ ਸਕਦੇ ਆਪਾਂ, ਉਹ ਅੰਗਰੇਜ਼ਾਂ ਤੋਂ ਵੀ ਮਾੜਾ ਜਿਹੜਾ ਇਹ ਡੀਐਸਪੀ ਹੰਕਾਰ ਹੈ, ਇੰਨਾ ਹੰਕਾਰ ਇਹਦੇ ਵਿੱਚ ਕਿ ਇਹ ਸਾਨੂੰ ਇੱਥੇ ਤਾਈਂ ਧੀਆਂ ਭੈਣਾਂ ਦੀ ਗਾਲਾਂ ਵੀ ਕੱਢ ਗਏ।